ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਸੁਖਵਿੰਦਰ ਸਿੰਘ ਮੁੰਦਰੀ। ਆਸ ਕਰਦਾ ਕਿ ਸਾਰੇ ਠੀਕ ਠਾਕ ਹੋਵੋਗੇ। ਕੱਲ ਸ਼ਾਮ ਦੀ ਗੱਲ ਆ, ਪ੍ਰਧਾਨ ਜੀ ਦੇ ਬੇਟੇ live ਹੋਏ ਨੇ, ਕਾਫੀ ਚੰਗਾ ਬੋਲੇ ਨੇ ਮੇਰੇ ਲਈ। ਚਾਹੀਦਾ ਵੀ ਆ ਭਾਈ, ਜਿਹਦੀ ਪੂਛ ਨੂੰ ਅੱਗ ਲੱਗੂ ਉਹੀ ਬੋਲੂਗਾ। ਤੈਨੂੰ ਪਤਾ, ਵੱਡਾ ਤੂੰ ਪ੍ਰਧਾਨ ਬਣਿਆ ਫਿਰਦਾ, ਜਿਹੜੀਆਂ ਤੂੰ ਗੱਲਾਂ ਕਰਦਾ ਵੀ ਸਾਥੋਂ ਕਮਿਸ਼ਨ ਮੰਗਿਆ WhatsApp ਤੇ। ਪਹਿਲੀ ਗੱਲ ਤਾਂ ਮੈਂ ਤੈਨੂੰ ਇਹ ਗੱਲ ਵੀ ਨਹੀਂ ਕਹਿ ਸਕਦਾ ਕਿ ਆ ਜਾ ਸਹੁੰ ਖਾ ਲਾ, ਸਹੁੰਆਂ ਤਾਂ ਤੂੰ ਹਜ਼ਾਰ ਵਾਰੀ ਮੁੱਕਰਿਆ। ਕਿਹਨੂੰ ਕਿਹਨੂੰ ਲਿਜਾ ਕੇ ਮਸਤ ਮਾਣੇ ਸਹੁੰਆਂ ਖਾਧੀਆਂ, ਅੜੀਸਰ ਸਹੁੰਆਂ ਖਾਧੀਆਂ, ਕਿਹੜੀ ਸਹੁੰ ਤੇ ਖੜਾ ਤੂੰ? ਅੱਜ ਵੀ ਮੈਨੂੰ ਯਾਦ ਆ ਚੰਗੀ ਤਰ੍ਹਾਂ, ਜਦੋਂ ਮੰਨ ਲਓ ਅਸੀਂ ਐਮਸੀ ਬਣੇ ਆ, ਤੂੰ ਚੱਕ ਕੇ ਸਾਰੇ ਐਮਸੀ ਕਾਲੇ ਮਾਨ ਜੀ ਨੂੰ ਲੈ ਕੇ ਨਾਲ ਸਹੁੰਆਂ ਖਾ ਕੇ ਆਇਆ ਸੀ। ਉਹਨਾਂ ਨਾਲ ਤੂੰ ਹਰ ਇਮਾਨਦਾਰ ਖੜ ਗਿਆ ਜਿਨ੍ਹਾਂ ਨੂੰ ਲੈ ਕੇ ਸਹੁੰਆਂ ਖਾਧੀਆਂ ਨੇ। ਰਹੀ ਗੱਲ ਮੇਰੀ ਵੀ ਮੈਂ ਕਿਸੇ ਨਾਲ ਵਰਤਦਾ ਨਹੀਂ, ਮੈਂ ਆਪਦੇ ਅਸੂਲਾਂ ਦਾ ਸਹੀ ਆ। ਮੈਥੋਂ ਗਲਤ ਗੱਲ ਜਿਹੜੀ ਗਲਤ ਆ ਉਹਨੂੰ ਅੱਜ ਬਰਦਾਸ਼ਤ ਹੋਵੇ ਨਾ ਕੱਲ ਹੋਵੇ। ਤੇ ਰਹੀ ਗੱਲ ਕਮਿਸ਼ਨ ਮੰਗਣ ਦੀ, ਕਿੱਦੇ ਤੈਥੋਂ ਕਮਿਸ਼ਨ ਮੰਗਿਆ ਮੈਂ? ਤੂੰ ਇਹ ਗੱਲ ਸਾਬਤ ਕਰ ਲੈ, ਤੂੰ ਆਪਦੇ ਮੰਮੀ ਡੈਡੀ ਨੂੰ ਲੈ ਕੇ ਆ, ਮੈਂ ਆਪਦੇ ਜਵਾਕਾਂ ਨੂੰ ਲੈ ਕੇ ਆਉਣਾ ਵੀ ਮੈਂ ਤੈਨੂੰ ਇੱਕ ਦਿਨ ਵੀ ਕਦੇ ਫੋਨ ਕੀਤਾ ਹੋਵੇ WhatsApp ਤੇ, ਤੇਰੇ ਨਾਲ ਮੇਰੀ ਗੱਲ ਵੀ ਹੋਈ ਹੋਵੇ, ਜਿੱਦੇ ਦਾ ਤੂੰ ਬਾਹਰ ਗਿਆ ਜਾਂ ਤੇਥੋਂ ਉਦੋਂ ਪਹਿਲਾਂ ਮੈਂ ਤੈਨੂੰ ਗੱਲ ਕਰੀ ਹੋਵੇ। ਹਜੇ ਤੂੰ ਚੀਕਾਂ ਮਾਰਦਾ, ਮੇਰੀ ਗੱਡੀ 'ਚ ਬਹਿ ਕੇ ਤੂੰ ਰੋਇਆ ਡੇਢ ਦੋ ਘੰਟੇ, ਚੀਕਾਂ ਮਾਰਦਾ ਸੀ, ਬਾਈ ਬਾਈ ਐਂ ਹੋ ਗਿਆ, ਬਾਈ ਮੇਰਾ ਐਂ ਹੋ ਗਿਆ, ਬਾਈ ਕਰਾਓ ਕੁਛ, ਮੈਂ ਕੀ ਕਰਾਂ ਬਾਈ। ਉਹ ਛੱਡ ਯਾਰ, ਭੈਣ ਚ ਬੰਦਾ ਕੋਈ ਤੂੰ ਸ਼ਰਮ ਕਰ ਕੁਛ ਮਾੜੀ ਮੋਟੀ, ਦੇਖ ਕੇ ਦੋ ਬੰਦੇ ਤੂੰ ਮੋਕ ਮਾਰ ਜਾਂਦਾ। ਹੂੰ ਰਹੀ ਗੱਲ ਆ ਜਿਹੜੀਆਂ ਤੇਰੀਆਂ ਦਸ ਗੱਡੀਆਂ ਚੱਲਣ ਦੀ, ਦਸ ਗੱਡੀਆਂ ਦਾ ਕੀ ਫਾਇਦਾ? ਪਿੰਡ ਦਾ ਤਾਂ ਤੁਸੀਂ ਕੁਛ ਸਵਾਰਿਆ ਨਹੀਂ, ਐਡੀ ਵੱਡੀ ਗ੍ਰਾਂਟ ਆਈ, ਨੁਕਸਾਨ ਹੀ ਕੀਤਾ ਲੋਕਾਂ ਦਾ ਤੁਸੀਂ। ਤੁਹਾਡਾ ਆਪਦਾ ਹੀ ਢਿੱਡ ਨਹੀਂ ਭਰਦਾ, ਤੁਸੀਂ ਕਿਸੇ ਨੂੰ ਕੋਈ ਸਵਾਹ ਦੇ ਦੋਗੇ? ਕਿਹੜੇ ਐਮਸੀ ਨੂੰ ਕੁਛ ਦਿੱਤਾ ਤੁਸੀਂ ਅੱਜ ਤੱਕ? ਸਾਡੇ ਕੋਲੇ ਬਾਰਾਂ ਐਮਸੀ ਹੋਰ ਨੇ ਤੈਥੋਂ ਬਿਨਾਂ। ਕੋਈ ਇੱਕ ਐਮਸੀ ਉੱਠ ਕੇ ਕਹਦੇ ਵੀ ਤੂੰ ਕਿਸੇ ਨੂੰ ਕਮਿਸ਼ਨ ਦਿੱਤਾ ਹੋਵੇ। ਤੂੰ ਤਾਂ ਆਪ ਹੀ ਨਹੀਂ ਤੇਰਾ ਢਿੱਡ ਭਰਦਾ, ਤੁਸੀਂ ਕਿਸੇ ਨੂੰ ਕੋਈ ਸਵਾਹ ਦੇ ਦੇਂਗਾ ਤੂੰ? ਤੇ ਰਹੀ ਗੱਲ ਮੇਰੀ ਮੀਤ ਕੋਲੇ ਲੀਲੜੀਆਂ ਕੱਢਣ ਦੀ, ਨਾ ਤਾਂ ਮੈਂ ਅੱਜ ਤੱਕ ਮੀਤ ਦੇ ਪੈਰੀ ਹੱਥ ਲਾਏ ਨੇ, ਨਾ ਕੱਲ ਲਾਏ ਨੇ, ਨਾ ਅੱਜ ਲਾਏ ਨੇ। ਇਹ ਗੱਲ ਦਾ ਆਪ ਐਮਪੀ ਗਵਾਹ ਗਾ, ਉਹ ਕਹਦੇ ਵੀ ਮੁੰਦਰੀ ਨੇ ਕਦੇ ਮੈਨੂੰ ਕਿਹਾ ਹੋਵੇ ਵੀ ਮੈਨੂੰ ਵਾਈਸ ਪ੍ਰਧਾਨ ਲਾਓ ਜਾਂ ਕੁਝ ਹੋਰ ਲਾਓ। ਤੇਰੀ ਕਰਤੂਤ ਮਾੜੀ ਸੀ, ਤੇਰੀ ਕਰਤੂਤ ਮਾੜੀ ਸੀ, ਉਹਨਾਂ ਨੇ ਮੈਨੂੰ ਤਾਂ ਲਾਇਆ। ਮੈਂ ਕਿੱਦੇ ਕਿਸੇ ਦੇ ਪੈਰੀ ਹੱਥ ਲਾਏ ਨੇ? ਕਿੱਦੇ ਮੈਂ ਮਿੰਨਤ ਕੀਤੀ ਹੈ ਵੀ ਮੈਨੂੰ ਅੱਜ ਹੀ ਲਾਓ ਜੀ? ਮੈਂ ਤਾਂ ਲੋੜ ਹੀ ਹੈ ਨਹੀਂ ਸੀ, ਮੈਂ ਤਾਂ ਦੋ ਤਿੰਨ ਵਾਰੀ ਪਹਿਲਾਂ ਜਵਾਬ ਦਿੱਤਾ ਸੀ। ਇਹ ਗੱਲ ਤਾਂ ਸਾਡੇ ਮੰਨ ਕੇ ਚਲੋ ਧਨੌਲੇ ਵਾਲੇ ਬੰਦੇ ਗਵਾਹ ਨੇ। ਉਹ ਕਹਿੰਦੇ ਵਾਈਸ ਪ੍ਰਧਾਨ, ਮੈਂ ਕਿਹਾ ਯਾਰ ਉਹ ਚ ਕੀ ਹੁੰਦਾ, ਕੁਝ ਵੀ ਨਹੀਂ ਹੁੰਦਾ, ਮੈਂ ਨਹੀਂ ਲੱਗਣਾ ਮਨ। ਚਲੋ ਉਹਨਾਂ ਨੇ ਮੈਨੂੰ ਧੱਕੇ ਨਾਲ ਲਾਇਆ, ਕੰਮਕਾਰ ਸ਼ਹਿਰ ਦਾ ਵਧੀਆ ਚੱਲ ਪਿਆ, ਅਸੀਂ ਰਫਤਾਰ ਹੀ ਫੜੀ ਸੀ, ਥੋੜੀ ਪੂਛ ਨੂੰ ਅੱਗ ਲੱਗੀ ਵੀ ਸਾਨੂੰ ਤਾਂ ਲੋਕ ਪੁੱਛਣੋਂ ਹੀ ਹਟ ਗਏ ਵੀ ਇਹ ਤਾਂ ਹਰ ਇੱਕ ਪਾਸੇ ਮੀਤ ਬਾਈ ਮੀਤ ਬਾਈ ਕਰਾਈ ਜਾਂਦਾ, ਹਰ ਇੱਕ ਪਾਸੇ ਨਗਰ ਕੌਂਸਲ ਦੀ ਜੈ ਜੈਕਾਰ ਹੋਣ ਲੱਗੀ, ਲੋਕ ਵਧੀਆ ਪਸੰਦ ਕਰਨ ਲੱਗ ਗਏ ਵੀ ਸਾਨੂੰ ਕੱਲ ਨੂੰ ਕੌਣ ਪੁੱਛੂਗਾ। ਫਿਰ ਤੁਸੀਂ ਟੇਢੇ ਚੱਲ ਪਏ, ਫਿਰ ਤੁਸੀਂ ਠੇਕੇਦਾਰਾਂ ਨੂੰ ਧਮਕੀਆਂ ਦੇਣ ਲੱਗ ਗਏ ਵੀ ਪੈਸੇ ਤਾਂ ਅਸੀਂ ਦੇਣੇ ਨੇ। ਤੇ ਰਹੀ ਗੱਲ ਤੂੰ ਕਹਿੰਦਾ ਵੀ ਕਿੱਦੇ ਅਸੀਂ ਕਿਸੇ ਤੋਂ ਕਮਿਸ਼ਨ ਮੰਗਿਆ, ਤੇਰੇ ਭਾਈ ਨੂੰ ਮੈਂ ਪੈਸੇ ਦਵਾਏ ਨੇ ਡੀਐਮਕੇ ਵਾਲੇ ਤੋਂ। ਚੀਕਾਂ ਮਾਰਦਾ ਸੀ, ਬਾਈ ਗੱਡੀ ਦੀ ਕਿਸ਼ਤ ਭਰਨੀ ਆ, ਬਾਈ ਗੱਡੀ ਦੀ ਕਿਸ਼ਤ ਭਰਨੀ ਆ। ਮੈਂ ਕਿਹਾ ਡੀਐਮਕੇ ਵਾਲੇ ਨੂੰ, ਯਾਰ ਕੋਈ ਗੱਲ ਨਹੀਂ, ਤੇਰਾ ਤੇਈ ਲੱਖ ਦਾ ਚੈੱਕ ਦਿੱਤਾ ਇਹਨਾਂ ਨੇ, ਕੁਛ ਨਾ ਕੁਛ ਦੇ ਦੇ ਇਹਨਾਂ ਨੂੰ। ਉਹ ਕਹਿੰਦਾ ਬਾਈ ਪਹਿਲਾਂ ਹੀ ਇਹ ਪੰਜ ਪੰਜ ਦਸ ਦਸ ਪਰਸੈਂਟ ਲੈ ਜਾਂਦੇ ਨੇ ਯਾਰ, ਸਾਡੇ ਪੱਲੇ ਦੱਲੇ ਪਹਿਲਾਂ ਹੀ ਕੁਛ ਨਹੀਂ ਹੈਗਾ। ਫਿਰ ਹੋਰ ਦੱਸਦਾ, ਤੇਰੇ ਭਾਈ ਨੇ ਉਹ ਪੰਜਾਹ ਹਜ਼ਾਰ ਰੁਪਏ ਪਾਉਂਦਾ ਸੀ ਉਹ ਉਹ ਕਹਿੰਦਾ ਵੀ ਐਂ ਕਰ, ਸਕੈਨਰ ਭੇਜ ਦੇ। ਫਿਰ ਤੇਰੇ ਭਰਾ ਨੇ ਮੈਨੂੰ ਫੋਨ ਲਾਇਆ, ਬਾਈ ਕੀ ਕਲਾਂ ਮੈਂ ਕਰਨਾ ਕੀ ਆ, ਸਕੈਨਰ ਸਕੂਨਰ ਨਾ ਪਾਈ, ਕੱਲ੍ਹ ਨੂੰ ਤੇਰੀ ਨਾਂ ਬਦਨਾਮ ਹੋ ਜੂ ਤੇਰਾ, ਛੱਡ ਪਰੇ, ਕੋਈ ਨਹੀਂ ਪੈਸਾ ਪੂਸਾ ਤਾਂ ਹੋਰ ਪਾਸੋਂ ਕਿਸੇ ਪਾਸੋਂ ਆ ਜੂ, ਤੈਨੂੰ ਰਹਿਣ ਦੇ। ਫਿਰ ਉਹਨੇ ਸਕੈਨਰ ਨਹੀਂ ਪਾਇਆ, ਦੂਜੇ ਦਿਨ ਉਹਨਾਂ ਨੂੰ ਉੱਥੋਂ ਬੁਲਾਇਆ, ਦੂਜੇ ਦਿਨ ਉਹ ਤੋਂ ਪੱਚੀ ਪੱਚੀ ਹਜ਼ਾਰ ਰੁਪਏ ਫੜਿਆ। ਫਿਰ ਇੱਕ ਦਾ ਸਾਢੇ ਅੱਠ ਲੱਖ ਦਾ ਚੈੱਕ ਕੱਟਿਆ ਸੀਗਾ, ਜਿਹੜਾ ਤੂੰ ਵੱਡਾ ਸਮਾਜ ਸੇਵੀ ਬਣਿਆ ਫਿਰਦਾ, ਪੱਚੀ ਹਜ਼ਾਰ ਰੁਪਏ ਉਹ ਤੋਂ ਫੜਿਆ। ਤੁਸੀਂ ਕਹਿੰਦੇ ਵੀ ਅਸੀਂ ਕਿਸੇ ਤੋਂ ਠੇਕੇਦਾਰ ਤੋਂ ਕਮਿਸ਼ਨ ਨਹੀਂ ਲੈਂਦੇ। ਜੇ ਠੇਕੇਦਾਰਾਂ ਤੋਂ ਕਮਿਸ਼ਨ ਨਹੀਂ ਲੈਂਦੇ, ਫਿਰ ਕੰਮ ਧਨੌਲੇ ਦੇ ਵਿੱਚ ਕਿਉਂ ਮਾੜੇ ਹੋ ਰਹੇ ਨੇ? ਫਿਰ ਤਾਂ ਕੰਮ ਚੰਗੇ ਹੋਣੇ ਚਾਹੀਦੇ ਨੇ। ਤੇ ਰਹੀ ਗੱਲ ਤੂੰ ਕਹਿੰਦਾ ਵੀ ਡੇਢ ਲੱਖ ਰੁਪਏ ਅਸੀਂ ਕੱਚੇ ਘਰਾਂ ਦਾ ਦਿੱਤਾ, ਤੂੰ ਆਪਦੀ ਜੇਬ ਚੋਂ ਦਿੱਤਾ। ਸਾਡਾ ਦੋ ਹਜ਼ਾਰ ਸੋਲਾਂ ਦੇ ਵਿੱਚ ਮੰਨ ਕੇ ਚਲੋ ਘਰ ਪਾਸ ਹੋਇਆ ਸੀ। ਦੋ ਹਜ਼ਾਰ ਸਤਾਰਾਂ ਦੇ ਵਿੱਚ ਅਸੀਂ ਨਗਰ ਕੌਂਸਲ ਨੂੰ ਪੁੱਛਿਆ ਵੀ ਭਾਈ ਕਿਵੇਂ ਕਰੀਏ, ਪੈਸੇ ਪਾਉਣੇ ਹੋ? ਤਾਂ ਉਹ ਕਹਿੰਦੇ ਤੁਸੀਂ ਘਰ ਪਾ ਲਓ ਜੀ। ਉਹਦੇ ਵਿੱਚੋਂ ਵੀ ਮੰਨ ਲਓ ਸੱਤਰ ਅੱਸੀ ਹਜ਼ਾਰ ਰੁਪਏ ਜੇ ਉੱਥੇ ਹੀ ਖੜਾ, ਸਾਡੀ ਮਾਤਾ ਚੜ੍ਹਾਈ ਕਰ ਗਈ ਸੀ, ਪੈਸੇ ਪੂਰੇ ਨਹੀਂ ਪਏ। ਮੇਰੇ ਘਰ ਤੋਂ ਤਾਂ ਬਾਰਾਂ ਤੇਰਾਂ ਪੰਦਰਾਂ ਲੱਖ ਰੁਪਏ ਲੱਗਿਆ, ਫਿਰ ਉਹ ਡੇਢ ਲੱਖ ਨੇ ਉਹ ਸੱਤਰ ਹਜ਼ਾਰ ਨੇ ਘਰ ਪਵਾਤਾ। ਤੇਰੇ ਕੋਲ ਹੋਰ ਤਾਂ ਕੁਝ ਕੱਢਣ ਪਾਉਣ ਨੂੰ ਹੈ ਨਹੀਂਗਾ। ਆਹ ਚੱਲ ਪਿਆ ਜੀ ਨਗਰ ਕੌਂਸਲ ਚੋਂ। ਕੀ ਗੱਲ, ਅਸੀਂ ਐਸੀ ਭਾਈਚਾਰੇ ਚੋਂ ਲੈ ਸਕਦੇ ਹਾਂ, ਜਦੋਂ ਅਸੀਂ ਲੋਕਾਂ ਨੂੰ ਢਾਈ ਤਿੰਨ ਸੌ ਬੰਦੇ ਨੂੰ ਪੈਸੇ ਦਵਾਤੇ, ਅਸੀਂ ਆਪ ਵੀ ਲੈ ਸਕਦੇ ਹਾਂ। ਪਰ ਅਸੀਂ ਜਦੋਂ ਮੰਨ ਕੇ ਚਲੋ ਸਾਡੀ ਮਾਤਾ ਚੜ੍ਹਾਈ ਕਰ ਗਈ, ਅੱਜ ਵੀ ਉੱਥੇ ਹੀ ਪੈਸੇ ਪਏ ਨੇ, ਉਹ ਪੈਸੇ ਅਸੀਂ ਲੈਤੀ ਨਹੀਂ ਪ੍ਰੋਪਰ। ਤੇਰੇ ਵਾਂਗੂ ਅਸੀਂ ਧਾਂਦਲੀਆਂ ਨਹੀਂ ਕੀਤੀਆਂ, ਬਾਰਾਂ ਸੌ ਖਚਰੇ ਦੇ ਵਿੱਚ ਲੋਕਾਂ ਦੀ ਜਗ੍ਹਾ ਨਹੀਂ ਪਵਾਈ, ਦੁਕਾਨਾਂ ਨਹੀਂ ਪਵਾਈਆਂ ਲੋਕਾਂ ਦੀਆਂ, ਲੋਕਾਂ ਨੂੰ ਲੁੱਟਿਆ ਨਹੀਂ ਹੈਗਾ। ਜੇ ਕਿਸੇ ਦਾ ਕੰਮ ਕਰਾਇਆ, ਫ੍ਰੀ ਚ ਕਰਾਇਆ। ਤੇ ਰਹੀ ਗੱਲ ਥਾਣਿਆਂ ਦੀ, ਤੂੰ ਕਹਿੰਦਾ ਥਾਣਿਆਂ ਦੇ ਵਿੱਚ ਦਲਪਣੇ ਕਰਦਾ ਰਿਹਾ, ਫਲਾਨਾ ਕਰਦਾ ਰਿਹਾ। ਮੈਂ ਤਾਂ ਕੁਛ ਕੀਤਾ ਨਹੀਂ ਜਿੰਨਾ ਤੂੰ ਕਰ ਗਿਆ। ਆ ਨੱਬੇ ਲੱਖ ਵਾਲਾ ਕੰਮ ਤੇਰਾ ਥਾਣੇ ਵਾਲਿਆਂ ਦਾ ਕਰਕੇ ਹੋ ਗਿਆ ਸੀ, ਜਿਹੜੇ ਤੂੰ ਉਹਨਾਂ ਨੂੰ ਚੁਕਾਇਆ, ਉਹਨਾਂ ਦੇ ਪਿੱਛੇ ਪੁਲਿਸ ਲਾਈ। ਇਹੋ ਜਿਹਾ ਕੁਛ ਤਾਂ ਨਹੀਂ ਕੀਤਾ ਮੈਂ। ਐਡੇ ਐਡੇ ਮੰਨ ਕੇ ਚਲੋ ਪਾਰਟੀ ਦਾ ਨਾਂ ਨਹੀਂ ਖਰਾਬ ਕੀਤਾ ਮੈਂ ਜਦੋਂ ਦਾ ਪਾਰਟੀ 'ਚ ਆਇਆ। ਪਾਰਟੀ ਨੂੰ ਪਤਾ ਹੀ ਆ ਕੌਣ ਸਹੀ ਆ ਤੇ ਕੌਣ ਮਾੜਾ। ਠੀਕ ਆ, ਤੈਨੂੰ ਛਿੱਟੇ ਛੁੱਟੇ ਵਧੀਆ ਮਾਰਨੇ ਆਉਂਦੇ ਨੇ, ਗਿਫਟ ਗੱਪੇ ਦੇਣੇ ਆਉਂਦੇ ਨੇ, ਅਸੀਂ ਇਹ ਚੀਜ਼ਾਂ ਵਾਲੇ ਹੈ ਨਹੀਂ। ਤੇ ਰਹੀ ਗੱਲ ਤੇਰੀ ਪੜ੍ਹਾਈ ਲਿਖਾਈ ਦੀ, ਮਾਂ-ਬਾਪ ਦੇ ਸਿਰ ਤੇ ਐਸ਼ ਕੀਤੀ ਆ ਤੂੰ। ਸਾਡੇ ਮਾਂ-ਬਾਪ ਡਾਊਨ ਸੀ, ਸਾਡੇ ਬਜ਼ੁਰਗ ਮੰਨ ਕੇ ਚਲੋ ਢਿੱਲੇ ਮੱਠੇ ਸੀ। ਮੈਂ ਪੜ੍ਹਾਈ ਕਿਸੇ ਗੱਲ ਤੇ ਛੱਡੀ? ਮੈਂ ਕਿਹਾ ਵੀ ਨਹੀਂ, ਪੜ੍ਹਨਾ ਜ਼ਰੂਰੀ ਨਹੀਂ ਹੈਗਾ, ਪਹਿਲਾਂ ਮੈਨੂੰ ਮੇਰਾ ਘਰ ਜ਼ਰੂਰੀ ਆ। ਅਸੀਂ ਆਪਦੇ ਮਾਂ-ਬਾਪ ਦੀ ਸੇਵਾ ਕੀਤੀ ਆ, ਨਾ ਕਿ ਉਹਨਾਂ ਦਾ ਚੰਮ ਖਾਧਾ। ਤੇ ਕੋਈ ਬਾਹਲੀ ਨਾ ਕੋਈ ਪ੍ਰਾਪਤੀ ਵਾਲੀ ਗੱਲ ਨਹੀਂ ਵੀ ਮੈਂ ਗੱਡੀਆਂ 'ਚ ਜਾਂਦਾ ਰਿਹਾ ਜੀ, ਮੇਰੇ ਕੋਲ ਹਜ਼ਾਰ ਪੰਦਰਾਂ ਰਿਹਾ। ਹਜ਼ਾਰ ਪੰਦਰਾਂ ਸੌ ਤੇਰਾ ਤੇਰੇ ਵਾਸਤੇ ਰਿਹਾ, ਨਾ ਕਿਸੇ ਦੇ ਲੋਕਾਂ ਵਾਸਤੇ ਰਿਹਾ। ਕਿਹਦਾ ਭਲਾ ਕੀਤਾ? ਕਿੱਦੇ ਕਿਸੇ ਨੂੰ ਕਿਤੇ ਰਾਸ਼ਨ ਦੇ ਕੇ ਆਏ ਹੋ? ਤੁਹਾਡਾ ਆਪਦੀ ਨਹੀਂ ਪੂਰਾ ਪੈਂਦਾ। ਸੁਖਵਿੰਦਰ ਸਿੰਘ ਮੁੰਦਰੀ ਬੰਦਾ ਉਹ ਆ ਜਿਹਨੇ ਆਪਦੇ ਘਰ ਦੇ ਵਿੱਚੋਂ ਵੀ ਲੋਕਾਂ ਨੂੰ ਕੁਛ ਨਾ ਕੁਛ ਦਿੱਤਾ ਵੀ ਨਾ ਯਾਰ ਬੰਦਾ ਅੱਜ ਇਹ ਤਕਲੀਫ 'ਚ ਆ, ਇਹਦਾ ਵਿਚਾਰ ਦਾ ਹੱਲ ਹੋਣਾ ਚਾਹੀਦਾ। ਤੂੰ ਕਹਿੰਦਾ ਵੀ ਸੌਹਾਂ ਖਾ ਕੇ, ਸੌਹਾਂ ਹਜ਼ਾਰ ਵਾਰੀ ਖਾ ਕੇ ਤੂੰ ਮੁੱਕਰਿਆ।
ਤੂੰ ਸਾਡੇ ਨਾਲ ਅੜੀਸਰ ਜਾ ਕੇ ਸਹੁੰਆਂ ਤੇ ਖੜ ਗਿਆ। ਚੱਲ ਤੂੰ ਅੜੀਸਰ ਸਾਡੇ ਨਾਲ ਸਹੁੰ ਖਾ ਕੇ ਆਇਆ ਸੀ, ਮੈਂ ਸੀ, ਚੰਚਲ ਸੀ, ਤੁਸੀਂ ਦੋਨੇ ਭਾਈ ਸੀ, ਵੀ ਬਾਈ ਅੱਗੇ ਤੋਂ ਮੈਂ ਤੁਹਾਡੇ ਨਾਲ ਕੋਈ ਬੇਈਮਾਨੀ ਨਹੀਂ ਕਰਦਾ। ਫਿਰ ਤੂੰ ਨੱਬੇ ਲੱਖ ਵਾਲੀ ਗੱਲ ਸਾਨੂੰ ਦੱਸੀ? ਤੁਸੀਂ ਮਿੰਨਤਾਂ ਕਰਦੇ ਰਹੇ। ਮੈਂ ਦਿੱਲੀ ਗਿਆ ਸੀਗਾ, ਜਦੋਂ ਮੈਂ ਦਿੱਲੀ ਗਿਆ ਤੂੰ ਮੰਨੇ ਬਾਈ ਨੂੰ ਕਿੰਨੇ ਫੋਨ ਲਾਏ, ਬਾਈ ਭੇਜੋ ਜੀ ਇਹਨੂੰ, ਬਾਈ ਭੇਜੋ ਜੀ ਇਹਨੂੰ। ਉਦੋਂ ਮੈਂ ਦਿੱਲੀ ਗਿਆ ਸੀ, ਉਹਦੇ ਰਾਤ ਨੂੰ ਹੀ ਤੁਸੀਂ ਮੈਨੂੰ ਵਾਪਸ ਕਰਵਾਇਆ। ਮੈਨੂੰ ਵੀ ਲੱਗਿਆ ਵੀ ਦਾਲ 'ਚ ਕੋਈ ਕਾਲਾ। ਫਿਰ ਤੂੰ ਤੜਕੇ ਮੈਨੂੰ ਰਾਤ ਨੂੰ ਤੁਸੀਂ ਸਾਢੇ ਦਸ ਵਜੇ ਫੋਨ ਮਾਰਿਆ, ਬਾਈ ਬੱਸ ਬਹਿ ਗਿਆ। ਚਾਰ ਵਜੇ ਫੇਰ ਫੋਨ ਮਾਰਿਆ, ਬਾਈ ਜੀ ਕਿੱਥੇ ਪਹੁੰਚ ਗਏ? ਤੇਰਾ ਭਰਾ ਮੈਨੂੰ ਵਾਰ-ਵਾਰ ਫੋਨ ਕਰਦਾ ਰਿਹਾ। ਉਹਦੇ ਦੀ ਕਾਲ ਡਿਟੇਲ ਕਢਾ ਲਾ, ਜਿੱਦਾਂ ਮੈਂ ਦਿੱਲੀ ਤੋਂ ਆਇਆ। ਤੀਹ ਤਰੀਕ ਦੀ ਮੀਟਿੰਗ ਸੀ, ਤੂੰ ਮੀਟਿੰਗ ਦੇ ਵਿੱਚ ਪ੍ਰੋਪਰ ਦੱਸਿਆ ਵੀ ਨਹੀਂ, ਸਾਰੇ ਐਮਸੀਆਂ ਤੋਂ ਸਾਈਨ ਕਰਾਈ ਬੈਠਾ ਸੀ, ਅੱਠਵਾਂ ਬੰਦਾ ਮੈਂ ਸੀਗਾ। ਮੈਂ ਕਿਹਾ ਵੀ ਯਾਰ ਜਦੋਂ ਸੱਤ ਨੇ ਸਾਈਨ ਕਰਤੇ ਹੁਣ ਮੇਰਾ ਵੀ ਕੀ ਰਹਿ ਗਿਆ। ਰਾਜੀ ਠੇਕੇਦਾਰ ਵੀ ਲੇਟ ਆਇਆ ਸੀਗਾ, ਉਹਨੇ ਵੀ ਕਿਹਾ ਵੀ ਜਦੋਂ ਅੱਠ ਨੌ ਜਣੇ ਸਾਈਨ ਕਰੀ ਖੜੇ ਨੇ ਮੈਂ ਵੀ ਕਰ ਦਿੰਦਾ। ਕਿਹੜੇ ਐਮਸੀ ਨੂੰ ਤੁਸੀਂ ਦੱਸਿਆ ਵੀ ਅਸੀਂ ਐਡਾ ਵੱਡਾ ਘਪਲਾ ਕਰ ਰਹੇ ਹਾਂ? ਤੁਹਾਡੀ ਕਰਤੂਤ ਮਾੜੀ ਹੋਣ ਕਰਕੇ ਮੈਨੂੰ ਵਾਈਸ ਪ੍ਰਧਾਨ ਲਾਇਆ। ਮੈਂ ਕਿਤੇ ਮੀਤ ਦੇ ਪੈਰੀ ਹੱਥ ਲਾਏ ਨੇ? ਮੈਂ ਕਿਤੇ ਮੀਤ ਨੂੰ ਕਿਹਾ? ਮੈਂ ਤਾਂ ਕਦੇ ਨਹੀਂ ਕਿਹਾ ਵੀ ਮੈਨੂੰ ਵਾਈਸ ਪ੍ਰਧਾਨ ਲਾਓ। ਵਾਈਸ ਪ੍ਰਧਾਨ ਚ ਹੁੰਦਾ ਕੀ ਹੈ? ਸਿੱਕੂ ਹੈ। ਕੀ ਹੁੰਦਾ ਵਾਈਸ ਪ੍ਰਧਾਨ ਚ? ਕੁਝ ਵੀ ਨਹੀਂ ਹੁੰਦਾ। ਸੌਹਾਂ ਖਾ ਕੇ ਤੁਹਾਨੂੰ ਮੁੱਕਰਨ ਦੀ ਆਦਤ ਆ। ਕਿਹੜੇ ਕਿਹੜੇ ਬੰਦੇ ਮੂਹਰੇ ਤੁਸੀਂ ਪੱਗ ਨਹੀਂ ਧਰੀ? ਸ਼ਹਿਰ ਧਨੌਲੇ ਦੇ ਵਿੱਚ ਤੁਸੀਂ ਆਪਦੀ ਕੁਰਸੀ ਬਚਾਉਣ ਦੇ ਮਾਰੇ ਨੇ ਹਜ਼ਾਰ ਬੰਦਿਆਂ ਮੂਹਰੇ ਤਾਂ ਪੱਗ ਧਰਤੀ ਹੋਣੀ ਆ। ਪੱਗ ਦਾ ਸਤਿਕਾਰ ਕਰਦੇ ਨੇ ਲੋਕ। ਇਹ ਪੱਗ ਐਵੇਂ ਨਹੀਂ ਮਿਲੀ, ਇਹ ਕੁਰਬਾਨੀਆਂ ਕਰਕੇ ਮਿਲੀ ਆ। ਪਰ ਤੁਹਾਨੂੰ ਇਹਦੀ ਕੋਈ ਮੰਨ ਕੇ ਚਲੋ ਹੋਣੀ, ਤੁਹਾਨੂੰ ਸਿਰਫ ਇਕੱਲੀ ਕੁਰਸੀ ਪਿਆਰੀ ਆ। ਕਿਹਦੇ ਨਾਲ ਬੇਈਮਾਨੀਆਂ ਨਹੀਂ ਕੀਤੀਆਂ? ਨਿੰਮੇ ਨੇ ਤੁਹਾਡਾ ਇੰਨਾ ਕੀਤਾ, ਨਿੰਮੇ ਦੇ ਵੀ ਖੰਜਰ। ਫਿਰ ਸ਼ੋਕੀ ਪੰਪ ਵਾਲਿਆਂ ਨੇ ਤੁਹਾਨੂੰ ਦੋ ਰੁਪਏ ਦਿੱਤੇ ਵੀ ਵਧੀਆ, ਤੁਹਾਡੀ ਹੈਲਪ ਵੀ ਕੀਤੀ, ਤੈਨੂੰ ਪ੍ਰਧਾਨ ਬਣਾਉਣ ਦੇ ਵਿੱਚ ਉਹਨਾਂ ਦਾ ਪੂਰਾ ਵੱਡਾ ਸਾਥ। ਤੂੰ ਤਾਂ ਉਹਨਾਂ ਦਾ ਨਹੀਂ ਬਣਿਆ, ਸਾਡਾ ਕੀ ਸੁਭਾਅ ਬਣੇਗਾ? ਅਸੀਂ ਤਾਂ ਵੋਟ ਫਿਰ ਵੀ ਮੰਨ ਕੇ ਚਲੋ ਜਿਹੜੀ ਦਿੱਤੀ ਸੀਗੀ ਉਦੋਂ ਅਸੀਂ ਮੌਕੇ ਦੀ ਸਰਕਾਰ ਦੇ ਹਿਸਾਬ ਨਾਲ ਲੀਡਰ ਨੂੰ ਦਿੱਤੀ, ਉਹਨਾਂ ਨੇ ਤੈਨੂੰ ਦਿੱਤੀ। ਮੈਂ ਤਾਂ ਪਹਿਲੇ ਦਿਨ ਹੀ ਤੇਰੇ ਤੇ ਖੁਸ਼ ਨਹੀਂ ਸੀ ਹੈਗਾ, ਕਿਉਂਕਿ ਮੈਨੂੰ ਪਤਾ ਵੀ ਤੂੰ ਕਿਹੋ ਜਿਹੀ ਫਿਤਰਤ ਦਾ ਬੰਦਾ ਗਾ। ਤੂੰ ਤਾਂ ਉਹ ਬੰਦਾ ਜਿਨ੍ਹਾਂ ਨਾਲ ਖਾਨਾ ਤਕਰੀਬਨ ਖੰਜਰ ਹੀ ਉਹਨਾਂ ਦੇ ਮਾਰਦਾ ਤੂੰ। ਚੱਲ ਮੈਂ ਮਾੜਾ, ਮੈਂ ਇੱਕ ਨਾਲ ਮਾੜਾ ਹੂੰ, ਦਸ ਨਾਲ ਮਾੜਾ, ਤੂੰ ਤਾਂ ਸੌ ਨਾਲ ਹੀ ਮਾੜਾ। ਕਿਹਦੇ ਨਾਲ ਬਣਦੀ ਹੈ ਤੇਰੀ ਸ਼ਹਿਰ ਦੇ ਵਿੱਚ? ਹਰ ਇੱਕ ਬੰਦੇ ਨਾਲ ਤੈਨੇ ਬੇਈਮਾਨੀਆਂ ਕੀਤੀਆਂ। ਆਪਦਾ ਕੰਮ ਕੱਢਣ ਦੇ ਮਾਰੇ ਤੂੰ ਪੱਗਾਂ ਪੈਰਾਂ 'ਚ ਧਰਦਾ ਰਿਹਾ। ਤੂੰ ਸੌ ਵਾਰੀ ਤਾਂ ਮੇਰੇ ਪੈਰੀ ਹੱਥ ਲਾਤੇ ਹੋਣਗੇ। ਤੂੰ ਜਿਹੜਾ ਕਹਿਣਾ ਨਾ ਵੀ ਆਇਆ ਬੋ ਆ, ਤੈਨੂੰ ਪਤਾ ਤੂੰ ਇੱਕ ਵਾਰੀ ਮੇਰੇ ਘਰੇ ਬੈਠਾ ਸੀ ਇੱਥੇ ਆ ਕੇ ਨਿੰਮੇ ਨੂੰ ਲੈ ਕੇ, ਬਾਈ ਐ ਨਾ ਕਰੋ ਜੀ, ਚੱਲੋ ਮੇਰੇ ਨਾਲ, ਮੇਰਾ ਸਰਦਾ ਨਹੀਂ ਜੀ, ਬਾਈ ਐ ਨਹੀਂ ਜੀ ਐ। ਚਲੋ ਮੈਂ ਫਿਰ ਵੀ ਸਾਥ ਦਿੱਤਾ ਤੇਰਾ, ਤੇਰਾ ਡੇਢ ਸੌ ਸਾਲ ਮੈਂ ਲੰਘਾਏ ਵਧੀਆ। ਫਿਰ ਤੂੰ ਧਾਂਦਲੀਆਂ ਕਰਨ ਲੱਗ ਗਿਆ, ਮੈਂ ਪਿੱਛੇ ਹਟ ਗਿਆ। ਫਿਰ ਤੂੰ ਫੇਰ ਆਇਆ ਮੇਰੇ ਕੋਲੇ, ਬਾਈ ਆਪਣਾ ਸਰਦਾ ਨਹੀਂ ਜੀ, ਬਾਈ ਐ ਨਾ ਕਰੋ ਜੀ। ਚੰਚਲ ਨੂੰ ਮੈਂ ਬੁਲਾਇਆ, ਚੰਚਲ ਦੇ ਸਾਹਮਣੇ ਤੈਨੇ ਮੇਰੇ ਪੈਰੀ ਹੱਥ ਲਾਏ। ਜਿਹੜਾ ਤੂੰ ਵੱਡਾ ਬਣਿਆ ਫਿਰਦਾ ਅੱਜ ਆਪਦੇ ਆਪ ਨੂੰ ਖੱਬੀ ਖਾਨ ਆ, ਵੱਡਾ ਪ੍ਰਧਾਨ ਬਣਿਆ ਫਿਰਦਾ।